ਪਿਆਜ਼, ਗੋਭੀ, ਬ੍ਰੈਡ ਰੋਲ, ਆਲੂ ਟਿੱਕੀ।
ਤੇ ਚੱਲ। ਅੱਠ ਸਾਲ ਦੇ ਸੀ ਇਹਦੇ ਦਾਦਾ।
ਇਹਨਾਂ ਦੇ ਦਾਦਾ ਜੀ ਅੱਠ ਸਾਲ ਦੇ ਸੀ ਜਦੋਂ ਤੇ ਕੰਮ ਕਰ ਰਿਹਾ ਹੈ। ਠੀਕ ਹਾਂ, ਕੌੜੀ ਇੰਨੀ ਹੁੰਦੀ ਆ ਵੀ ਇੱਕ ਵਾਰੀ ਭੱਬੂ ਤਾਰੇ ਦਿਖਾ ਦਿੰਦੀ ਹੈ ਦਾਤਣ। ਦੰਦੀ ਵਾਢੇ ਤੇ ਬਹੁਤ ਟੇਸਟੀ ਆ। ਸਵੇਰੇ ਸਵੇਰੇ ਗਰੀਬ ਮਾਰ ਹੋ ਗਈ ਯਾਰ। ਅਭੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਜੀ ਆਇਆਂ ਨੂੰ ਨਵੇਂ ਦਿਨ ਨਵੀਂ ਵੀਡੀਓ ਦੇ ਵਿੱਚ। ਤੇ ਮੈਂ ਉਧਰ ਦੇਖਣ ਲੱਗ ਗਿਆ ਸੀਗਾ, ਹਰਪ੍ਰੀਤ ਖੜੀ ਆ ਪਿਛਲੇ ਪਾਸੇ। ਤੇ ਅੱਜ ਮੈਂ ਸਕੂਲੋਂ ਆਇਆ ਸੀ ਹੁਣੇ ਹੁਣੇ, ਤੇ ਹੁਣੇ ਮੈਨੂੰ ਆਰਡਰ ਹੋ ਗਿਆ ਜੀ ਵੀ ਪਕੌੜੇ ਲੈ ਕੇ ਆਉਣੇ ਆ, ਵੀ ਸ਼ਾਇਦ ਘਰੇ ਆਉਣਾ ਕਿਸੇ ਨੇ। ਤੇ ਆਉਣਾ ਸੀਗਾ? ਨਹੀਂ, ਕਿਸੇ ਨੇ ਨਹੀਂ ਆਉਣਾ ਘਰੇ, ਪਕੌੜੇ ਖਾਣ ਦਾ ਮਨ ਹੋ ਰਿਹਾ ਜੀ। ਤੇ ਆਓ ਚੱਲੀਏ ਜੀ ਆਪਾਂ ਫਿਰ ਸੋਹਣੇ ਸੋਹਣੇ ਸਵਾਦ ਸਵਾਦ ਸੋਹਣੇ, ਤਾਂ ਮੈਂ ਕਿਹਾ ਵੀ ਦੇਖਣ ਤੋਂ ਬੜੇ ਸੋਹਣੇ ਐ ਲੱਗਦੇ ਆ, ਮੂੰਹ ਤੋਂ ਪਾਣੀ ਆ ਜਾਂਦਾ ਪਕੌੜੇ ਵੇਖ ਕੇ, ਹਨਾ। ਤੇ ਆਓ ਚੱਲੀਏ ਜੀ ਫਿਰ ਆਪਾਂ, ਹਨਾ, ਤੇ ਤੁਹਾਨੂੰ ਵੀ ਲੈ ਕੇ ਚੱਲੀਏ ਨਾਲ। ਤੇ ਸਾਹਿਬ ਜੀ ਕਹਿੰਦੇ ਮੈਂ ਵੀ ਆ ਗਿਆ, ਮੈਂ ਵੀ ਆ ਗਿਆ, ਤੇ ਮੈਂ ਇੱਥੋਂ ਕੱਟ ਕਰਤਾ ਸੀਗਾ ਸੀਨ, ਤੇ ਦੁਬਾਰਾ ਫਿਰ ਰੋਣ ਲੱਗ ਗਏ। ਇਹਨੂੰ ਵੀ ਦੇਖ ਲਓ ਜੀ, ਨਹਾਈ ਨਹਾਈ ਹੋਈ ਹੈ, ਅੱਜ ਛੁੱਟੀ ਸੀ ਸਕੂਲ ਤੋਂ।
ਹਾਂ, ਮੈਂ ਰੋਟੀ ਖਾਈ ਜਾਣਾ।
ਹਾਂ, ਰੋਟੀ ਖਾਈ ਜਾਂਦਾ ਹਨਾ। ਤੇ ਮਿਲਦੇ ਆ ਜੀ, ਆਓ ਫਿਰ ਚੱਲੀਏ ਆਪਾਂ ਜਲਦੀ ਜਲਦੀ। ਅੱਛਾ ਜੀ, ਸਕੂਟਰ ਤੇ ਸੈਰ ਕਰਦੇ ਪਏ ਆ। ਮੌਸਮ ਠੰਡਾ ਹੋ ਗਿਆ, ਕੱਲ ਬਾਰਿਸ਼ ਹੋਈ ਸੀਗੀ,
ਹੁਣ ਆਪਾਂ ਸਕੂਟਰ ਤੇ ਹੀ ਮਿਲਾਂਗੇ।
ਤੇ ਮੋਸਟਲੀ ਆਪਾਂ ਹੁਣ ਬਾਈਕ ਸਕੂਟਰ ਤੇ ਮਿਲਿਆ ਕਰਾਂਗੇ, ਹਨਾ ਹਨਾ।
ਹਾਂ, ਬਹੁਤ ਬਹੁਤ ਵਧੀਆ।
ਚੇ ਨਹੀਂ ਛੱਡਦੇ।
ਲਓ ਜੀ, ਅਸੀਂ ਪਹੁੰਚ ਗਏ ਜੀ ਪਕੌੜਿਆਂ ਵਾਲੀ ਗਲੀ, ਰੇਲਵੇ ਰੋਡ।
ਮੈਂ ਤਾਂ ਕਹਿੰਦਾ ਪੂਰੇ ਦਿਨ ਦੁਕਾਨ ਤੇ ਜਾਂਦੇ ਸੀ।
ਇਹ ਭਾਜੀ ਆ, ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਇਹ ਕੰਮ ਕਰਦੇ ਹੁੰਦੇ ਸੀ, ਉਦੋਂ ਬਾਅਦ ਇਹ,
ਦਾਦਾ ਜੀ।
ਦਾਦਾ ਜੀ।
ਅੱਛਾ ਦਾਦਾ ਜੀ ਸੀਗੇ ਤੁਹਾਡੇ, ਤੇ ਉਦੋਂ ਬਾਅਦ ਫਿਰ ਤੁਸੀਂ ਲੱਗ ਗਏ ਜੀ।
ਹਾਂਜੀ ਭਾਈ। ਉਸ ਤੋਂ ਬਾਅਦ ਪ- ਪਿਤਾ ਸ਼੍ਰੀ ਆਏ, ਫਿਰ ਚਾਚਾ ਜੀ ਆਏ।
ਅੱਛਾ, ਤੇ ਦਾਦਾ ਜੀ ਨੇ ਕਿੰਨੇ ਕਿਹੜੇ ਸਾਲ 'ਚ ਸ਼ੁਰੂ ਕੀਤਾ ਸੀ ਭਾਜੀ?
ਭਾਈ ਸਾਡੀ ਉਮਰ ਦੇ ਹੀ ਲੱਗੇ ਸੀ।
ਅੱਛਾ, ਮਤਲਬ ਤਕਰੀਬਨ ਕਿੰਨੇ ਸਾਲਾਂ ਤੋਂ ਚੱਲਦਾ ਪਿਆ ਕੰਮ ਇਹ ਜੀ?
ਭਾਈ ਸੌ ਪਲੱਸ ਹੀ ਹੈ ਜੀ।
ਦਾਦਾ
ਹੰਡਰਡ ਪਲੱਸ, ਇੱਕ ਸੌ ਸਾਲ ਤੋਂ ਜ਼ਿਆਦਾ ਹੋ ਗਿਆ ਜੀ ਇਹ। ਪਹਿਲਾਂ ਇਹਨਾਂ ਦੇ ਦਾਦਾ ਜੀ ਕਰਦੇ ਸੀ, ਫਿਰ ਫਾਦਰ ਸਾਹਿਬ ਕਰਦੇ ਸੀ, ਹੁਣ ਭਾਜੀ ਹੋਰੇ ਆਪ ਕਰਦੇ ਆ ਜੀ ਕੰਮ ਇਹ।
ਸਾਦਿਆਂ ਨੂੰ ਦਸ ਮਿੰਟ ਭਾਬੀ, ਦਸ ਮਿੰਟ
ਪਕੌੜਿਆਂ ਦੀ ਵੈਰਾਈਟੀ ਦੇਖੋ ਇਹਨਾਂ ਕੋਲੇ ਤੁਸੀਂ,
ਜੀ। ਦਾਲ ਦੇ ਬੜੇ, ਕਚਾਲੂ, ਪਿਆਜ਼, ਗੋਭੀ, ਬ੍ਰੈਡ ਰੋਲ, ਆਲੂ ਟਿੱਕੀ, ਸਮੋਸਾ, ਬ੍ਰੈਡ, ਆਲੂ ਦਾਲ ਦੇ ਰੋਲ, ਪਨੀਰ ਹੈ ਤੇ ਵੈਜ ਰੋਲ ਹੈ ਤੇ
ਤੇ ਚੱਲ।
ਤੇ ਪਨੀਰ ਆ ਤੇ ਵੈਜ ਰੋਲ ਉਧਰ।
ਬਾਕੀ
ਅੱਠ ਸਾਲ ਦੇ ਲੱਗੇ ਸੀ ਕੰਮ ਕਰਨ। ਅੱਠ ਅੱਠ ਸਾਲ, ਅੱਠ ਸਾਲ ਦੇ ਸੀਗੇ।
ਇਹ ਇਹ ਨਾਲ ਭਾਜੀ ਦੇ ਮੰਮੀ ਵੀ ਇੱਥੇ ਹੁੰਦੇ ਆ, ਤੇ ਇਹ ਦੱਸੀ ਜਾਂਦੇ ਸੀ।
ਮਾਲਕ ਆਂਦੇ ਜੀ।
ਆਂਟੀ ਦੱਸਿਓ ਦੁਬਾਰਾ, ਕਿੰਨੇ ਅੱਠ ਸਾਲ ਦੇ ਸੀਗੇ
ਹਾਂ, ਅੱਠ ਸਾਲ ਦੇ ਸੀ ਇਹਦੇ ਦਾਦਾ।
ਇਹਨਾਂ ਦੇ ਦਾਦਾ ਜੀ? ਅੱਠ ਸਾਲ ਦੇ ਸੀ ਜਦੋਂ ਤੇ ਕੰਮ ਕਰ ਰਿਹਾ ਹੈ। ਠੀਕ ਹੈ ਜੀ। ਤੇ ਉਦੋਂ ਬਾਅਦ ਫਿਰ ਇਹਨਾਂ ਦੇ ਫਾਦਰ ਸਾਹਿਬ ਆ ਗਏ ਹਨਾ, ਪਾਪਾ ਜੀ ਆ ਗਏ, ਤੇ ਉਦੋਂ ਬਾਅਦ ਫਿਰ ਭਾਜੀ ਆ ਗਏ ਹਨਾ।
ਇਹਨਾਂ ਦੇ ਪਾਪਾ ਦੀ ਡੈਥ ਹੋ ਗਈ ਜਦੋਂ ਦੋ ਸਾਲ ਦਾ ਸੀ। ਇਹ ਦੋ ਸਾਲ ਦਾ ਸੀ ਜਦੋਂ ਫਿਰ ਚਾਚਾ ਜੀ ਆਏ,
ਅੱਛਾ ਜੀ, ਇਹ ਦੋ ਸਾਲ ਦੇ ਸੀਗੇ ਜਦੋਂ ਇਹਨਾਂ ਦੇ ਪਾਪਾ ਦੀ ਡੈਥ ਹੋ ਗਈ ਸੀ, ਤੇ ਫਿਰ ਦਾਦਾ ਜੀ ਦੁਬਾਰਾ,
ਫਿਰ ਚਾਚਾ ਜੀ
ਨਹੀਂ, ਚਾਚਾ ਜੀ।
ਅੱਛਾ ਫਿਰ ਚਾਚਾ ਜੀ ਨਾਲ ਲੱਗੇ ਹਨਾ ਕੰਮ ਤੇ।
ਨਾਲ, ਦਾਦਾ ਦੇ ਨਾਲ ਨਾ।
ਅੱਛਾ ਜੀ, ਠੀਕ ਹੈ ਜੀ।
ਹਾਂ, ਫਿਰ ਦਾਦਾ ਦੀ ਡੈਥ ਹੋ ਗਈ
ਫਿਰ ਦਾਦਾ ਜੀ ਡੈਥ ਹੋ ਗਈ, ਉਦੋਂ ਤੱਕ ਭਾਜੀ ਸੰਭਲ ਗਏ ਹੋਣਗੇ।
ਨੇ, ਫਿਰ ਇਹਦਾ ਮਾਮਾ ਨਾਲ ਮਤਲਬ ਸੰਭਲਦੇ ਗਏ, ਸਕੂਲ ਵੀ ਜਾਂਦੇ ਸੀਗੇ ਨਾਲ ਹੀ ਸੀ।
ਅੱਛਾ, ਸਕੂਲ ਵੀ ਜਾਂਦੇ ਸੀਗੇ। ਠੀਕ ਹੈ ਜੀ।
ਜਿੱਦਾਂ ਜਿੱਦਾਂ
ਇਹਨਾਂ ਦੀ ਚਟਨੀ ਦੀ ਬਹੁਤ ਖਾਸੀਅਤ ਆ, ਜਿਹੜਾ ਪਕੌੜਿਆਂ ਦਾ ਭੋਰ ਝੋਰ ਹੁੰਦਾ ਨਾ, ਉਹ ਚਟਨੀ ਦੇ ਵਿੱਚੇ ਪਾ ਦਿੰਦੇ ਹੁੰਦੇ ਆ ਇਹ। ਮਤਲਬ ਕਸਟਮਰ ਦਾ ਕਹਿਣਾ ਕਿ ਚਟਨੀ ਦਾ ਹੀ ਨਜ਼ਾਰਾ ਵਾ, ਚਟਨੀ ਦੇ ਪੱਟੇ ਹੋਏ ਆ ਜੀ ਸਾਰੇ, ਚਟਨੀ ਬਹੁਤ ਟੇਸਟੀ ਹੁੰਦੀ ਹੈ ਇਹਨਾਂ ਦੀ।
ਸਿੱਖਾ ਵਾ।
ਅਸਲ 'ਚ ਅਸੀਂ ਫੂਡ ਬਲੌਗਰ ਨਹੀਂ ਆ, ਮੈਂ ਪਹਿਲਾਂ ਵੀ ਦੱਸਿਆ, ਤੇ ਪਰ ਬਲੌਗਿੰਗ ਕਰ ਲਈਦੀ ਹੈ ਵੀ ਨਾਲ ਨਾਲ ਕੰਟੈਂਟ ਚਾਹੀਦਾ ਹੁੰਦਾ ਆਪਾਂ ਨੂੰ, ਤੇ ਅਸੀਂ ਸੋਚਿਆ ਵੀ ਇਸ ਤੋਂ ਵਧੀਆ ਕੰਟੈਂਟ ਹੋਰ ਕੀ ਹੋ ਸਕਦਾ ਗਾ, ਤੇ ਨਾਲ ਨਾਲ ਅਸੀਂ ਫਿਰ ਇਹਨਾਂ ਨੂੰ ਵੀ ਕਵਰ ਕਰ ਲਿਆ ਗਾ। ਤਕਰੀਬਨ ਜਲੰਧਰ ਦੇ ਵਿੱਚ ਬਹੁਤ ਮਸ਼ਹੂਰ ਹੈ ਪਕੌੜਿਆਂ ਵਾਲੀ ਗਲੀ, ਜਿੱਥੋਂ ਮਰਜ਼ੀ ਪੁੱਛ ਲਓ ਤੁਸੀਂ। ਪਕੌੜਿਆਂ ਵਾਲੀ ਗਲੀ ਦੇ ਵਿੱਚ ਇਹਨਾਂ ਦੇ ਬਹੁਤ ਖਾਸ ਆ ਪਕੌੜੇ ਤੇ ਜਿਹੜੇ ਇੱਥੇ ਮਿਲਦੇ ਬਹੁਤ ਸਾਲਾਂ ਤੋਂ ਆ, ਸੌ ਸਾਲ ਤੋਂ ਜ਼ਿਆਦਾ ਇਹਨਾਂ ਨੂੰ ਤਕਰੀਬਨ ਇਹ ਕੰਮ ਕਰਦਿਆਂ ਨੂੰ ਹੋ ਗਿਆ। ਪਹਿਲਾਂ ਜਿਹੜੇ ਭਾਜੀ ਬੈਠੇ ਉਹਨਾਂ ਦੇ ਦਾਦਾ ਜੀ ਕੰਮ ਕਰਦੇ ਹੁੰਦੇ ਸੀਗੇ, ਫਿਰ ਨਾਲ ਉਹਨਾਂ ਦੇ ਫਾਦਰ ਸਾਹਿਬ ਲੱਗੇ, ਫਾਦਰ ਸਾਹਿਬ ਦੀ ਡੈਥ ਹੋ ਗਈ ਤਾਂ ਫਿਰ ਚਾਚਾ ਜੀ ਦਾਦਾ ਜੀ ਦੇ ਨਾਲ ਲੱਗੇ, ਫਿਰ ਦਾਦਾ ਜੀ ਗੁਜ਼ਰ ਗਏ ਤਾਂ ਫਿਰ ਇਹ ਭਾਜੀ ਦੇ ਮਾਮਾ ਜੀ ਹੋਰੇ ਨਾਲ ਲੱਗੇ, ਤੇ ਹੌਲੀ ਹੌਲੀ ਇਹ ਵੀ ਸੰਭਲਦੇ ਗਏ, ਨਾਲ ਨਾਲ ਪੜ੍ਹਦੇ ਗਏ, ਤੇ ਫਿਰ ਹੌਲੀ ਹੌਲੀ ਇਹਨਾਂ ਨੇ ਮਤਲਬ ਟੇਕ ਓਵਰ ਕਰਕੇ ਤੇ ਆਪਣੇ ਕੋਲੇ ਲੈ ਲਈਏ ਦੁਕਾਨ। ਤੇ ਹੁਣ ਕਈ ਸਾਲਾਂ ਤੋਂ ਮਤਲਬ ਇਹ ਸੇਵਾ ਇੱਥੇ ਦੇ ਰਹੇ ਆ। ਤੇ ਐਤਵਾਰ ਦੇ ਦਿਨ ਛੁੱਟੀ ਹੁੰਦੀ ਆ। ਤੁਸੀਂ ਦੇਖੋ ਵੀ ਕੰਮ ਇੰਨਾ ਜ਼ਿਆਦਾ ਹੈਗਾ ਵੀ ਐਤਵਾਰ ਲੋਕੀ ਫ੍ਰੀ ਹੁੰਦੇ ਆ ਪਕੌੜੇ ਖਾਣ ਲਈ, ਪਰ ਐਤਵਾਰ ਇਹ ਛੁੱਟੀ ਕਰਦੇ ਆ, ਅਦਰਵਾਈਜ਼ ਛੇ ਦਿਨ ਇਹ ਪੂਰਾ ਕੰਮ ਕਰਦੇ ਜੀ ਦੱਬ ਕੇ।
ਤੇਲ ਦੇ ਪਕੌੜੇ ਖਾ ਕੇ
ਮੇਨ ਜਿਹੜੀ ਗੱਲ ਹੈਗੀ ਹੈ, ਸਰ੍ਹੋਂ ਦਾ ਤੇਲ ਵਰਤਦੇ ਆ, ਕੋਈ ਰਿਫਾਈਨਡ ਜਾਂ ਕੋਈ ਹੋਰ ਘਿਓ ਨਹੀਂ ਵਰਤਦੇ ਗੇ। ਮੇਨ ਸਰ੍ਹੋਂ ਦੇ ਤੇਲ ਦੇ ਵਿੱਚ ਇਹ ਪਕੌੜੇ ਬਣਦੇ ਆ। ਭਾਈ ਕੀ ਕਹਿ ਰਹੇ ਸੀਗੇ?
ਮੈਂ ਕਿਹਾ ਸਰੋਂ ਤੇਲ ਦੇ ਪਕੌੜੇ ਖਾ ਕੇ ਵੀ ਪਾਣੀ ਜਿੰਨਾ ਡਟ ਕੇ ਪੀਓ, ਕੋਈ ਟੈਨਸ਼ਨ ਨਹੀਂ ਹੁੰਦੀ।
ਪਾਣੀ ਡੱਟ ਕੇ ਪੀਓ, ਕੋਈ ਟੈਨਸ਼ਨ ਨਹੀਂ ਆ, ਕੋਈ ਪ੍ਰੋਬਲਮ ਨਹੀਂ ਕਰਦਾ ਗਾ, ਹਨਾ, ਸਰ੍ਹੋਂ ਦੇ ਤੇਲ ਦੇ ਪਕੌੜੇ ਖਾ ਕੇ।
ਹਾਂਜੀ ਅੱਛਾ ਜੀ।
ਘਰ ਆ ਗਿਆ ਹੁਣ। ਬਾਹਰ ਹੀ ਖੜੀ ਹੈ,
ਚਲੋ ਜੀ ਖੋਲੋ। ਹਾਂਜੀ ਬਾਹਰ ਹੀ ਆ, ਚਲੋ।
ਬਾਹਰ ਹੀ ਖੜੀ ਕਰਨੀ ਆ।
ਇਹਨਾਂ ਸਾਡੇ ਬਾਰ ਦੇ ਵਿੱਚ ਨਿੰਮ ਲੱਗੀ ਹੋਈ ਸੀ, ਕੌੜੀ ਨਿੰਮ, ਜਿਹਦੀ ਆਪਾਂ ਦਾਤਨ ਕਰਦੇ ਹੁੰਦੇ ਆ। ਮੈਂ ਕਈ ਦਿਨ ਦਾ ਸੋਚ ਰਿਹਾ ਸੀ ਯਾਰ ਦਾਤਨ ਤੋੜ ਕੇ ਕਰਨੀ ਸ਼ੁਰੂ ਕਰੀਏ, ਜੜ੍ਹਾਂ ਦੁਖਦੀਆਂ ਪਈਆਂ ਸੀਗੀਆਂ, ਤੇ ਆਲਰੇਡੀ ਅੱਜ ਦਾਤਨਾਂ ਸਾਨੂੰ ਮਿਲ ਗਈਆਂ। ਇਹਦੀ ਦਾਤਨ ਜਿਹਨੇ ਕਰ ਲਈ ਨਾ, ਨਾ ਕੀੜਾ ਲੱਗੂ ਤੇ ਨਾ ਜਾੜ ਦੁਖੂਗੀ। ਹਾਂ, ਕੌੜੀ ਇੰਨੀ ਹੁੰਦੀ ਆ ਵੀ ਇੱਕ ਵਾਰੀ ਭੱਬੂ ਤਾਰੇ ਦਿਖਾ ਦਿੰਦੀ ਆ ਇਹ ਦਾਤਣ, ਪਰ ਕਹਿੰਦੇ ਆ ਨਾ ਕੁਨੀਨ ਕੌੜੀ ਹੁੰਦੀ ਆ ਪਰ ਅਸਰਦਾਰ ਹੁੰਦੀ ਆ, ਉਹ ਹਿਸਾਬ ਆ ਇਹਦਾ। ਤੇ ਕੌੜੀ ਜ਼ਰੂਰ ਹੁੰਦੀ ਪਰ ਅਸਰਦਾਰ ਬਹੁਤ ਵਧੀਆ, ਮਤਲਬ ਨਾ ਤਾਂ ਜਾੜਾਂ ਦੁਖਣ, ਨਾ ਕੀੜਾ ਲੱਗੇ, ਤੇ ਹੋਰ ਜਿਹੜੀ ਐਸਿਡਿਟੀ ਵਾਈ ਜੋ ਲੱਲਾ ਭੱਬਾ ਬੰਦਾ ਸਾਰੇ ਸਹੀ ਹੋ ਜਾਂਦੇ ਆ, ਬਹੁਤ ਰੋਗ ਦੂਰ ਹੁੰਦੇ ਆ ਕੌੜੀ ਨਿੰਮ ਦੇ ਦੇ। ਇਹ ਤੋੜ ਕੇ ਇੱਦਾਂ ਬਣਾ ਲਈਆਂ, ਜੇ ਕਿਸੇ ਨੂੰ ਚਾਹੀਦੀਆਂ ਹੋਈਆਂ ਤਾਂ ਕਮੈਂਟਸ ਕਰਕੇ ਦੱਸ ਦਿਓ, ਤੇ ਖਾਸ ਕਰਕੇ ਮੇਰੇ ਜਾਣਨ ਵਾਲੇ ਜਿੰਨੇ ਬਲਜੀਤ ਨੂੰ ਚਾਹੀਦੀਆਂ ਹੁੰਦੀਆਂ, ਬਲਜੀਤ ਤੂੰ ਵੀ ਦੱਸ ਦੀ ਯਾਰ। ਚਲੋ ਸਾਹਮਣੇ ਲੱਗੀ ਹੋਈ ਆ ਨਿੰਮ, ਇਹ ਲੱਗੀ ਸਾਹਮਣੇ। ਲਓ ਜੀ ਕਰੋ ਦਰਸ਼ਨ ਪਕੌੜਿਆਂ ਦੇ। ਅਸੀਂ ਖਾਵਾਂਗੇ ਤੇ ਤੁਸੀਂ ਤਰਸਿਓ, ਜੇ ਤਰਸਿਓ ਨਾ ਯਾਰ, ਤੁਸੀਂ ਵੀ ਬਾਜ਼ਾਰੋਂ ਲਿਆ ਕੇ ਖਾ ਲਿਓ। ਆਹ ਦੇਖੀ ਇੱਧਰ ਕੌੜੀ ਦਾਤਨ,
ਨਹੀਂ ਦੁਖਦੀ।
ਠੀਕ ਹੈ, ਤੇ ਜਾੜਾਂ ਨਹੀਂ ਦੁਖਦੀਆਂ ਗੀਆਂ?
ਮੇਰੀ ਤਾਂ ਨਹੀਂ ਦੁਖਦੀ।
ਮੇਰੀਆਂ ਦੁਖਦੀਆਂ ਨਾ, ਠੀਕ ਹੋ ਜਾਣਗੀਆਂ ਇਹਦੇ ਨਾਲ। ਦਾਤਨ ਕਰਕੇ ਦਿਖਾਓ ਗੁਨਤਾਜ, ਆ ਲੈ ਦਾਤਨ। ਇਹ ਦੇਸੀ ਬਰਸ਼ ਆ, ਦੇਸੀ ਬਰਸ਼ ਆ। ਪੁਰਾਣੇ ਸਮੇਂ 'ਚ ਇਹ ਵਾਲਾ ਬਰਸ਼ ਕਰਦੇ ਹੁੰਦੇ ਸੀਗੇ।
ਕਰ ਲੋ।
ਕਰ ਲੱਗੇ ਦੇਖ, ਦੇ ਕਰਕੇ ਦੰਦੀ ਵਾਢੇ ਤੇ ਬਹੁਤ ਟੇਸਟੀ ਆ, ਬਹੁਤ ਟੇਸਟੀ ਹੈ ਨਾ। ਦੇਖ ਦੁਬਾਰਾ ਵੱਢ ਕੇ ਦੇਖ ਦੰਦੀ, ਦੇਖ ਦੁਬਾਰਾ ਦੰਦੀ ਵੱਢ ਤਾਂ ਸਹੀ। ਬਹੁਤ ਮਿੱਠੀ ਹੈ ਨਾ, ਚੀਨੀ ਵਾਲੀ ਹੈ, ਬਹੁਤ ਮਿੱਠੀ ਹੈ। ਕੀ ਕਿੱਦਾਂ ਦੀ ਹੈ, ਕਿੱਦਾਂ ਦੀ ਹੈ? ਹੈਂ, ਗੰਦੀ ਆ? ਗੰਦਾ ਟੇਸਟ ਆ? ਕਿੱਦਾਂ ਦਾ?
ਦਵਾਈ ਵਾਂਗੂ ਗੰਦਾ।
ਗੰਦਾ, ਮਿੱਠੀ ਆ। ਤੇ ਹਾਂਜੀ, ਕੀ ਹਾਲ ਚਾਲ ਹੈ ਜੀ? ਐਤਵਾਰ ਦਾ ਦਿਨ ਆ ਜੀ, ਸਵੇਰ ਦਾ ਟਾਈਮ ਆ ਤੇ ਸਵੇਰੇ ਸਵੇਰੇ ਹਰਪ੍ਰੀਤ ਨੇ ਉਠਾ ਲਿਆ। ਅੱਜ ਕੁਝ ਬਲੱਡ ਸੈਂਪਲ ਦੇਣ ਜਾਣੇ ਸੀਗੇ, ਤਾਂ ਥਾਇਰਾਇਡ ਦਾ ਟੈਸਟ ਕਰਵਾਈਦਾ ਤਕਰੀਬਨ ਕੋਈ ਪੰਜ ਛੇ ਮਹੀਨਿਆਂ ਬਾਅਦ, ਪਹਿਲਾਂ ਵੀ ਕਰਵਾ ਲਈਦਾ ਥੋੜ੍ਹਾ ਜਿਹਾ। ਅਤੇ ਇਹਦੀ ਕੋਈ ਮੈਡੀਸਨ ਹੁੰਦੀ ਆ ਜਿਹੜੀ ਉਹ ਖਤਮ ਹੋਣ ਤੋਂ ਬਾਅਦ ਕਰਵਾਉਣਾ ਹੁੰਦਾ ਇੱਕ ਵਾਰੀ ਟੈਸਟ, ਉਹ ਕਰਵਾਉਣ ਚੱਲੇ ਸੀਗੇ ਅਤੇ ਚੱਲਦੇ ਹਾਂ ਜੀ ਫਿਰ। ਸਵੇਰੇ ਸਵੇਰੇ ਗਰੀਬ ਮਾਰ ਹੋ ਗਈ ਯਾਰ। ਅਭੀ ਸਾਈਕਲ ਦਿੱਤਾ ਹੋਇਆ ਸੀ ਥੱਲੇ ਯਾਰ, ਬੰਦਾ ਬਚ ਗਿਆ ਹਨਾ। ਸਵੇਰੇ ਸਵੇਰੇ ਹੀ, ਮਤਲਬ ਕੋਈ ਮਜ਼ਦੂਰ ਸੀਗਾ ਵਿਚਾਰਾ, ਉਹਨੂੰ ਥੱਲੇ ਤੇ ਹੀ ਬੈਠਾ ਸੀ ਬੱਸ ਵਾਲਾ, ਬੰਦਾ ਬਚ ਗਿਆ। ਇੱਥੇ ਬਲੱਡ ਸੈਂਪਲ ਦੇਣ ਆਉਂਦੇ ਆ ਡਿਫੈਂਸ ਕਲੋਨੀ, ਤੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਜਾਂਦੇ ਸਵੇਰੇ ਸਵੇਰੇ। ਬਲੱਡ ਸੈਂਪਲ ਦੇ ਤੇ ਆ ਤੇ ਘਰ ਨੂੰ ਚੱਲੀਏ ਆਪਾਂ ਹਨਾ।
ਦਰਦ ਬਹੁਤ ਹੁੰਦਾ।
ਹਾਂ, ਉਹ ਨਾ ਵੈਕਿਊਮ ਵਾਲੀ ਹੁੰਦੀ ਆ ਨੀਡਲ, ਉਹਦੇ ਨਾਲ ਥੋੜ੍ਹੀ ਜਿਹੀ ਪੇਨ ਹੁੰਦੀ ਆ ਤੇ ਉਹਦੇ ਲਈ ਕਹਿ ਰਹੀ ਆ ਹਰਪ੍ਰੀਤ ਕਿ ਵੀ ਪੇਨ ਹੋ ਰਹੀ ਆ। ਤੇ ਗੁਨਤਾਜ ਸੁੱਤਾ ਪਿਆ, ਘਰੇ ਛੱਡ ਕੇ ਆਏ ਆ ਅਸੀਂ, ਤੇ ਉਹ ਉੱਠ ਕੇ ਰੋਣ ਨਾ ਲੱਗ ਜੇ ਤੇ ਫਟਾਫਟ ਅਸੀਂ ਘਰ ਪਹੁੰਚੀਏ।
ਨਹੀਂ, ਉਹ ਰੋਂਦਾ ਨਹੀਂ ਆ।
ਵੈਸੇ ਉਹਨੂੰ ਰਾਤ ਦੱਸਤਾ ਸੀਗਾ ਅਸੀਂ ਵੀ ਤੂੰ ਰੋਈ ਨਾ, ਕਹਿੰਦਾ ਕੋਈ ਨਹੀਂ ਮੈਂ ਰੋਂਦਾ ਨਹੀਂ ਆ। ਉਹਨਾਂ ਕੋਲੇ ਫੋਨ ਇੱਕ ਰੱਖ ਕੇ ਆਏ ਆ, ਉਹਨੇ ਫੋਨ ਕਰ ਦੇਣਾ ਉੱਠਣ ਸਾਰ ਹੀ ਜਦੋਂ ਉੱਠ ਗਿਆ। ਤੇ ਘਰੇ ਚੱਲੀਏ ਜੀ, ਵੈਸੇ ਵੀ ਲੇਟ ਸੁੱਤਾ, ਜਲਦੀ ਉੱਠਦਾ ਨਹੀਂ।
ਗਿਆਰਾਂ ਵਜੇ ਤੋਂ ਪਹਿਲਾਂ ਉੱਠਦਾ ਨਹੀਂ ਉਹ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਆ ਗੁਨਤਾਜ ਦੀ ਗੱਲ ਸੁਣਿਓ ਜੀ, ਕੀ ਕਹਿੰਦਾ ਪਿਆ।
ਆ ਦੇਖੋ ਮੇਰੇ ਕੋਲ ਕੀ ਆ।
ਇਹਨੇ ਆਪਣਾ ਇੱਕ ਟੋਏ ਦਿਖ ਦਿਖਾਉਣਾ। ਅੱਜ ਸੰਡੇ ਸੀ, ਥੋੜ੍ਹੀਆਂ ਸਫਾਈਆਂ ਕੀਤੀਆਂ ਤਾਂ ਟੋਏ ਲੱਭਿਆ ਸਾਨੂੰ।
ਆ ਦੇਖੋ, ਆ ਦੇਖੋ ਫਿਸ਼ ਮੈंने ਪਕੜ ਲਿਆ। ਵੱਡੀ ਹੈ ਛੋਟੀ ਖ ਇਹ ਫਿਸ਼ ਬੜੀ ਇਹ ਚੂਹਾ ਜਾ ਨਿਕਲ ਗਈ।
ਹਾਂ,
ਚੂਹਾ ਆ ਵੀ ਫੜ ਲਈ, ਆ ਵੀ ਫੜ ਲਈ।
ਆ ਵੀ ਫੜ ਲਈ।
ਇਹ ਹੈ ਜੀ ਫਿਸ਼ਿੰਗ ਕਰਦਾ ਪਿਆ ਹਨਾ ਗੁੰਤਾਜ, ਫਿਸ਼ਿੰਗ ਕਰਦਾ ਤੂੰ?
ਫੜਾ ਫੜ ਲਈ।
ਅੱਛਾ, ਫਿਰ ਕੀ ਕਰਨਾ ਹੈ ਫਿਸ਼ਿਸ ਦਾ ਤੂੰ?
ਇਹਨੂੰ ਪਕਾ ਕੇ ਖਾਊਂਗਾ।
ਅੱਛਾ, ਪਕਾ ਕੇ ਖਾਏਗਾ ਤੂੰ ਗੰਦਾ।
ਨਹੀਂ, ਟਾਈ ਫਿਸ਼ ਆ ਆਟਾ ਟਾਈ ਨਾਲ ਖੇਲੀ ਜਾਣਾ। ਤੁਸੀਂ ਵੀ ਸਾਡੇ ਨਾਲ ਬਣੇ ਰਹੀਓ ਹਾਂ, ਤੁਸੀਂ ਦੇਖੋ ਸਾਨੂੰ ਦੇਖਿਓ ਤੇ ਇਹਨੂੰ ਲਾਈਕ ਕਰਿਓ ਔਰ ਸਬਸਕ੍ਰਾਈਬ ਕਰਿਓ ਔਰ ਸ਼ੇਅਰ ਵੀ ਕਰ ਦਿਓ।
ਤੇ ਹਾਂਜੀ ਦੋਸਤੋ, ਇੱਥੇ ਆਪਾਂ ਵਲੌਗ ਨੂੰ ਸਮਾਪਤ ਕਰਦੇ ਹਾਂ ਤੇ ਵੀਡੀਓ ਦੇਖ ਕੇ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟਸ ਕਰਿਓ ਤੇ ਜਿਹੜੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਦਿਓ ਜੀ, ਤੇ ਤਾਂ ਜੋ ਤੁਹਾਨੂੰ ਵੀ ਸਾਡੇ ਅਪਡੇਟਸ ਮਿਲਦੇ ਰਹਿਣ। ਮਿਲਦੇ ਆ ਜੀ ਫਿਰ, ਗੁੱਡ ਬਾਏ।
ਫੜੀ ਇਹ ਚੂਹਾ ਜਿਹਾ ਨਿਕਲ ਗਈ ਚੂਹਾ।